ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਰਾਜਮਾ ਦੀ ਰੈਸਪੀ ਲੈ ਕੇ ਆਏ ਹਾਂ। ਬਹੁਤ ਹੀ ਛੇਤੀ ਤੇ ਝਟਪਟ ਬਣਨ ਵਾਲੀ ਇਹ ਰੈਸਪੀ ਆ। ਇਹ ਰੈਸਪੀ ਨੂੰ ਆਪਾਂ 5 ਮਿੰਟਾਂ ਦੇ ਵਿੱਚ ਤਿਆਰ ਕਰਾਂਗੇ। ਆਪਾਂ ਨੇ ਪਾਈਆ ਕੁ ਰਾਜਮਾ ਲਏ ਨੇ, ਜਿਹੜੇ ਕਿ ਮਿਣਤੀ ਦੇ ਵਿੱਚ ਇੱਕ ਕੌਲੀ ਸੀਗੇ, ਤੇ ਹੁਣ ਆਪਾਂ ਇਹਨਾਂ ਨੂੰ ਰਾਤ ਭਰ ਭਿਉਂ ਕੇ ਰੱਖਿਆ ਹੋਇਆ ਸੀ, ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਨਾਲ ਧੋ ਲਿਆ ਏ। ਧੋ ਕੇ ਆਪਾਂ ਪ੍ਰੈਸ਼ਰ ਕੁੱਕਰ ਦੇ ਵਿੱਚ ਇਹਦੀਆਂ 3 ਤੋਂ 4 ਸੀਟੀਆਂ ਨੇ ਜਿਹੜੀਆਂ ਵਜਵਾ ਲਵਾਂਗੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਅੱਧਾ ਚਮਚਾ ਨੂਣ ਦਾ ਪਾਇਆ ਤੇ 2 ਛੋਟੇ ਸਾਈਜ਼ ਦੇ ਤੇਜ ਪੱਤੇ ਪਾਏ ਨੇ। ਨਾਲ ਹੀ ਆਪਾਂ ਨੇ ਇੱਕ ਲੌਂਗ ਤੇ ਇੱਕ ਛੋਟੀ ਇਲਾਇਚੀ ਲਿੱਤੀ ਆ। ਤੇ ਹੁਣ ਆਪਾਂ ਨੇ 4 ਵਿਸਲਾਂ ਨੇ ਜਿਹੜੀਆਂ ਕੁੱਕਰ ਦੀਆਂ ਮਰਵਾ ਲਈਆਂ ਸੀਗੀਆਂ। ਤੇ ਦੇਖੋ ਜਿਹੜੇ ਆਪਣੇ ਰਾਜਮਾ ਨੇ ਬਿਲਕੁਲ ਚੰਗੀ ਤਰ੍ਹਾਂ ਜਿਹੜੇ ਇਹ ਪੱਕ ਗਏ ਨੇ, ਤੇ ਤੁਸੀਂ ਹੱਥ ਨਾਲ ਫੇਹ ਕੇ ਇਸ ਤਰ੍ਹਾਂ ਇਸ ਨੂੰ ਦੇਖ ਸਕਦੇ ਹੋ, ਬਿਲਕੁਲ ਚੰਗੀ ਤਰ੍ਹਾਂ ਮੈਸ਼ ਹੋ ਰਹੇ ਨੇ। ਇਹ ਜਿਹੜੀ ਰੈਸਪੀ ਆ ਬਹੁਤ ਹੀ ਛੇਤੀ ਬਣ ਕੇ ਤਿਆਰ ਹੁੰਦੀ ਆ। ਜੇਕਰ ਤੁਹਾਡੇ ਘਰੇ ਮਹਿਮਾਨਾਂ ਨੇ ਆਉਣਾ ਹੋਵੇ ਤਾਂ ਤੁਸੀਂ ਇਹਨਾਂ ਨੂੰ 2 ਤੋਂ 3 ਘੰਟੇ ਭਿਉਂ ਕੇ ਵੀ ਉਬਾਲ ਸਕਦੇ ਹੋ। ਇਹ ਰੈਸਪੀ ਨੂੰ ਬਣਾਉਣ ਦੇ ਵਿੱਚ ਬਹੁਤ ਹੀ ਆਸਾਨੀ ਹੁੰਦੀ ਆ। ਤੇ ਹੁਣ ਆਪਾਂ ਇੱਕ ਗੈਸ ਦੇ ਉੱਤੇ ਫਰਾਈ ਪੈਨ ਰੱਖ ਲਿਆ, ਉਹਦੇ ਵਿੱਚ ਆਪਾਂ ਇੱਕ ਕੜਛੀ ਆ ਜਿਹੜੀ ਸਰ੍ਹੋਂ ਦਾ ਤੇਲ ਲਿੱਤਾ, ਨਾਲ ਹੀ ਆਪਾਂ ਅੱਧਾ ਕੁ ਚਮਚਾ ਜਿਹੜਾ ਪੌਣਾ ਜੀਰੇ ਦਾ ਲੈ ਲਿਆ। ਤੇ ਪਿਆਜ਼ ਨੇ ਜਿਹੜੇ ਮੈਂ ਪਹਿਲਾਂ ਹੀ ਚਿੱਲੀ ਕਟਰ ਕਰਕੇ ਰੱਖੇ ਹੋਏ ਸੀਗੇ, ਪਿਆਜ਼ਾਂ ਨੂੰ ਆਪਾਂ ਹਲਕੀ ਹਲਕੀ ਆਂਚ ਦੇ ਉੱਪਰ ਚੰਗੀ ਤਰ੍ਹਾਂ ਭੁੰਨ ਲਵਾਂਗੇ ਜਦੋਂ ਤੱਕ ਇਹ ਗੋਲਡਨ ਬਰਾਊਨ ਨਾ ਹੋ ਜਾਣ। ਤੇ ਦੇਖੋ ਆਪਣੇ ਪਿਆਜ਼ ਨੇ ਜਿਹੜੇ ਇਹਨਾਂ ਦਾ ਕਲਰ ਆ ਜਿਹੜਾ ਚੇਂਜ ਹੋਣਾ ਸ਼ੁਰੂ ਹੋ ਗਿਆ ਏ। ਤੇ ਹੁਣ ਆਪਾਂ ਪਿਆਜ਼ਾਂ ਨੂੰ ਥੋੜ੍ਹੀ ਦੇਰ ਹੋਰ ਚਲਾਵਾਂਗੇ ਤਾਂ ਕਿ ਜਿਹੜਾ ਇਹਨਾਂ ਦਾ ਪਾਣੀ ਆ ਸਾਰਾ ਸੋਕਤਾ ਹੋ ਜਾਵੇ। ਤੇ ਹੁਣ ਆਪਾਂ ਨੇ ਇਹਦੇ ਵਿੱਚ ਅੱਧਾ ਕੁ ਚਮਚਾ ਹੈ ਜਿਹੜਾ ਨੂਣ ਦਾ ਪਾ ਲਿਆ ਏ। ਨੂਣ ਆ ਜਿਹੜਾ ਆਪਾਂ ਧਿਆਨ ਨਾਲ ਪਾਉਣਾ, ਕਿਉਂਕਿ ਆਪਾਂ ਨੇ ਪਹਿਲਾਂ ਵੀ ਇਹਦੇ ਵਿੱਚ ਨੂਣ ਆ ਪਾਇਆ ਹੋਇਆ ਸੀ। ਅੱਧਾ ਹੀ ਚਮਚਾ ਆਪਾਂ ਨੇ ਇਹਦੇ ਵਿੱਚ ਹਲਦੀ ਦਾ ਤੇ ਚਮਚੇ ਦਾ ਚੌਥਾ ਕੁ ਹਿੱਸਾ ਲਾਲ ਮਿਰਚ ਤੇ ਅੱਧਾ ਚਮਚਾ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਈ ਆ। ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰਾਂ ਦਾ ਜਿਹੜਾ ਪਿਊਰੀ ਸੀਗੀ ਮੈਂ ਬਣਾ ਕੇ ਰੱਖੀ ਹੋਈ ਸੀਗੀ, ਤੇ ਇਹਦੇ ਵਿੱਚ ਹੀ ਆਪਾਂ ਨੇ 3-4 ਜਿਹੜੀਆਂ ਹਰੀਆਂ ਮਿਰਚਾਂ ਨੇ ਉਹ ਵੀ ਨਾਲ ਹੀ ਕਰਕੇ ਰੱਖੀਆਂ ਹੋਈਆਂ ਸੀਗੀਆਂ। ਤੇ ਦੇਖੋ ਇੱਧਰ ਮਸਾਲਾ ਹੈ ਜਿਹੜਾ ਆਪਣਾ ਥੋੜ੍ਹਾ ਜਿਹਾ ਭੁੱਜ ਗਿਆ ਸੀ। ਹੁਣ ਆਪਾਂ ਨੇ ਜਿਹੜਾ ਰਾਜਮਾ ਦਾ ਬੋਇਲ ਕੀਤਾ ਹੋਇਆ ਪਾਣੀ ਸੀਗਾ ਉਹਦੇ ਵਿੱਚੋਂ ਹੀ ਥੋੜ੍ਹਾ ਜਿਹਾ ਪਾਣੀ ਲੈ ਕੇ ਆਪਾਂ ਨੇ ਇਹ ਮਸਾਲੇ ਨੂੰ ਪਕਾਉਣਾ ਸ਼ੁਰੂ ਕਰਤਾ ਏ। ਜਦੋਂ ਤੱਕ ਮਸਾਲਾ ਆਪਣਾ ਤੇਲ ਨਹੀਂ ਛੱਡਦਾ ਉਦੋਂ ਤੱਕ ਆਪਾਂ ਮਸਾਲੇ ਨੂੰ ਪਕਾਵਾਂਗੇ। ਇਸ ਰੈਸਪੀ ਦੇ ਵਿੱਚ ਆਪਾਂ ਲਸਣ ਆ ਜਿਹੜਾ ਬਾਅਦ ਵਿੱਚ ਐਡ ਕਰਾਂਗੇ, ਕਿਉਂਕਿ ਲਸਣ ਦੇ ਨਾਲ ਜਿਹੜਾ ਫਲੇਵਰ ਆ ਉਹ ਬਹੁਤ ਵਧੀਆ ਆਉਂਦਾ। ਜਿਵੇਂ ਕਿ ਆਪਾਂ ਲਸਣ ਆ ਜਿਹੜਾ ਤੜਕੇ ਦੇ ਵਿੱਚ ਪਹਿਲਾਂ ਭੁੰਨ ਲੈਂਦੇ ਹਾਂ, ਉਸ ਤਰ੍ਹਾਂ ਉਹ ਸਬਜ਼ੀ ਦਾ ਜਿਹੜਾ ਫਲੇਵਰ ਆ ਉਹ ਚੰਗੀ ਤਰ੍ਹਾਂ ਨਹੀਂ ਆਉਂਦਾ ਹੈਗਾ ਲਸਣ ਦਾ ਉਹਦੇ ਵਿੱਚ। ਤੇ ਇਸ ਤਰ੍ਹਾਂ ਪਾਉਣ ਦੇ ਨਾਲ ਤੇ ਇੱਕ ਤਾਂ ਸਮੈਲ ਆ ਜਿਹੜੀ ਸਬਜ਼ੀ 'ਚ ਉਹ ਵੀ ਬਹੁਤ ਵਧੀਆ ਆਉਂਦੀ ਆ, ਤੇ ਨਾਲ ਹੀ ਟੇਸਟ ਆ ਜਿਹੜਾ ਉਹ ਵੀ ਬਹੁਤ ਵਧੀਆ ਹੋ ਜਾਂਦਾ।
ਅਤੇ ਬਾਕੀ ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਤੁਹਾਨੂੰ ਚੰਗਾ ਲੱਗੇ ਉੱਦਾਂ ਪਾ ਸਕਦੇ ਹੋ ਤੁਸੀਂ, ਪਰ ਇੱਕ ਵਾਰ ਤੁਸੀਂ ਮੇਰੇ ਤਰ੍ਹਾਂ ਜ਼ਰੂਰ ਟਰਾਈ ਕਰਕੇ ਦੇਖਿਓ, ਜਿੱਦਾਂ ਮੈਂ ਬਾਅਦ ਵਿੱਚ ਲਸਣ ਆ ਜਿਹੜਾ ਕੁੱਟ ਕੇ ਪਾਇਆ ਥੋੜ੍ਹਾ ਜਿਹਾ ਪਾਣੀ ਪਾ ਕੇ। ਅਤੇ ਹੁਣ ਆਪਾਂ ਨੇ ਰਾਜਮਾਂਹ ਨੇ ਜਿਹੜੇ ਉਬਾਲੇ ਹੋਏ ਸੀਗੇ, ਆਪਾਂ ਤੜਕੇ ਦੇ ਵਿੱਚ ਪਲਟ ਲਵਾਂਗੇ। ਅਤੇ ਹੁਣ ਆਪਾਂ ਇਹਨੂੰ 10 ਤੋਂ 15 ਕੁ ਮਿੰਟ ਆ ਜਿਹੜਾ ਲੋ ਫਲੇਮ ਦੇ ਉੱਤੇ ਪੱਕਣ ਦੇ ਲਈ ਰੱਖਾਂਗੇ। ਆਪਾਂ ਨੇ ਲੋ ਫਲੇਮ ਦੇ ਉੱਤੇ ਰਾਜਮਾਂਹ ਜਿਹੜੇ ਨੇ ਪੱਕਣ ਦੇ ਲਈ ਰੱਖ ਦਿੱਤੇ ਸੀਗੇ ਅਤੇ ਨਾਲ ਹੀ ਢੱਕਤੇ ਸੀ। ਅਤੇ ਦੇਖੋ ਆਪਣੇ ਰਾਜਮਾਂਹ ਨੇ ਜਿਹੜੇ ਰਿੱਝਣ ਲੱਗ ਗਏ ਨੇ। ਇਸੇ ਤਰ੍ਹਾਂ ਹੀ ਆਪਣੇ ਰਾਜਮਾਂਹ ਜਿਹੜੇ ਨੇ ਇਹ ਬਣ ਕੇ ਤਿਆਰ ਹੋ ਗਏ ਨੇ। ਅਤੇ ਇੱਧਰ ਹੁਣ ਆਪਾਂ ਇਹਨਾਂ ਨੂੰ ਬੱਚਿਆਂ ਵਾਸਤੇ ਚੌਲ ਬਣਾਵਾਂਗੇ ਰਾਜਮਾਂਹ ਦੇ ਨਾਲ ਖਾਣ ਲਈ। ਅਤੇ ਹੁਣ ਆਪਾਂ ਇੱਕ ਕੌਲੀ ਆ ਜਿਹੜੀ ਇਹ ਬਾਸਮਤੀ ਦੇ ਟੋਟੇ ਨੇ ਜਿਹੜੇ ਚੌਲ ਉਹ ਲਏ ਨੇ। ਇਹ ਕੀ ਹੈ ਕਿ ਖਿਚੜੀ ਦੇ ਵੀ ਕੰਮ ਆ ਜਾਂਦੇ ਨੇ, ਅਸੀਂ ਜ਼ਿਆਦਾਤਰ ਇਹੀ ਲਿਆ ਕੇ ਰੱਖਦੇ ਹਾਂ। ਅਤੇ ਬੱਚੇ ਨੇ ਜਿਹੜੇ ਮੇਰੇ ਉਹ ਘੁਲੇ ਘੁਲੇ ਗਿੱਲੇ ਗਿੱਲੇ ਚੌਲ ਖਾਣੇ ਪਸੰਦ ਕਰਦੇ ਨੇ, ਇਸ ਕਰਕੇ ਜਿਹੜਾ ਟੋਟਾ ਇਹ ਬਹੁਤ ਵਧੀਆ ਬਣਦਾ। ਅਤੇ ਹੁਣ ਆਪਾਂ ਚੌਲਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਏ, 2-3 ਪਾਣੀਆਂ ਦੇ ਨਾਲ ਆਪਾਂ ਚੰਗੀ ਤਰ੍ਹਾਂ ਇਸ ਨੂੰ ਸਾਫ਼ ਕਰ ਲਵਾਂਗੇ ਤਾਂ ਕਿ ਇਹਦੇ 'ਤੇ ਡਸਟ ਵਗੈਰਾ ਜਿਹੜੀ ਲੱਗੀ ਹੋਈ ਆ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਅਤੇ ਆਪਾਂ ਕੁੱਕਰ ਦੇ ਵਿੱਚ ਪਾਣੀ ਪਾ ਲਿਆ ਏ। ਇੱਕ ਕੌਲੀ ਆਪਾਂ ਨੇ ਚੌਲਾਂ ਦੀ ਲਈ ਸੀ ਅਤੇ 2 ਕੌਲੀਆਂ ਹੀ ਮੈਂ ਪਾਣੀ ਦੀਆਂ ਲਈਆਂ ਨੇ। ਪਾਣੀ ਜਦੋਂ ਆਪਣਾ ਗਰਮ ਹੋ ਜਾਊਗਾ ਤਾਂ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਚੌਲ ਐਡ ਕਰ ਦੇਣੇ ਨੇ। ਚੌਲ ਤਾਂ ਸਭ ਨੂੰ ਬਣਾਉਣੇ ਆਉਂਦੇ ਆ, ਬਹੁਤ ਹੀ ਸੌਖੇ ਹੁੰਦੇ ਨੇ ਅਤੇ ਬਹੁਤ ਹੀ ਜਲਦੀ ਬਣ ਜਾਂਦੇ ਨੇ। ਅਤੇ ਇੱਧਰ ਆਪਣੀ ਸਬਜ਼ੀ ਆ ਜਿਹੜੀ ਇਹ ਵੀ ਵਧੀਆ ਪਹਿਲਾਂ ਨਾਲੋਂ ਥੋੜ੍ਹੀ ਜਿਹੀ ਥਿੱਕ ਹੋ ਗਈ ਸੀ, ਗਾੜ੍ਹੀ ਗਾੜ੍ਹੀ ਹੋ ਗਈ ਸੀਗੀ। ਅਤੇ ਹੁਣ ਆਪਾਂ ਇਹਦੇ ਵਿੱਚ ਪੌਣਾ ਕੁ ਚਮਚਾ ਜਿਹੜਾ ਕਸੂਰੀ ਮੇਥੀ ਦਾ ਪਾ ਦਾਂਗੇ। ਜੇ ਤੁਹਾਡੇ ਕੋਲ ਧਨੀਆ ਹੋਵੇ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਜਿਵੇਂ ਗਰਮੀਆਂ ਦੇ ਸੀਜ਼ਨ 'ਚ ਕੀ ਆ ਕਿ ਧਨੀਆ ਬਹੁਤ ਘੱਟ ਮਿਲਦਾ, ਇਸ ਕਰਕੇ ਆਪਾਂ ਮੇਥੀ ਦਾ ਹੀ ਇਸਤੇਮਾਲ ਕਰਾਂਗੇ। ਇੱਧਰ ਆਪਣਾ ਪਾਣੀ ਆ ਜਿਹੜਾ ਗਰਮ ਹੋ ਗਿਆ ਏ। ਹੁਣ ਆਪਾਂ ਨੇ ਚੌਲ ਨੇ ਜਿਹੜੇ ਪਾ ਲੈਣੇ ਨੇ ਅਤੇ ਨਾਲ ਹੀ ਇਹਨਾਂ ਦੇ ਵਿੱਚ ਇੱਕ ਵਾਰ ਕੜਛੀ ਆ ਜਿਹੜੀ ਆਪਾਂ ਫੇਰ ਦਾਂਗੇ। ਅਤੇ ਆਪਾਂ 2 ਵਿਸਲਾਂ ਆਉਣ 'ਤੇ ਲੋ ਫਲੇਮ 'ਤੇ ਚੌਲਾਂ ਨੂੰ ਆ ਜਿਹੜਾ ਪਕਾ ਲਿਆ ਏ। ਅਤੇ ਜਿਹੜੇ ਮੇਰੇ ਬੱਚਿਆਂ ਨੇ ਚੌਲ ਖਾਣੇ ਨੇ ਰਾਜਮਾਂਹ ਨਾਲ, ਉਹਨਾਂ ਲਈ ਆਪਾਂ ਨੇ ਚੌਲ ਬਣਾ ਲਏ ਨੇ। ਜਿਹੜੇ ਮੈਂਬਰਸ ਦੇ ਨਾਲ ਰੋਟੀ ਖਾਣੀ ਆ ਉਹਨਾਂ ਨੂੰ ਆਪਾਂ ਰੋਟੀ ਵੀ ਤਿਆਰ ਕੀਤੀ ਆ। ਅਤੇ ਦੇਖੋ ਹੁਣ ਆਪਣੇ ਚੌਲ ਨੇ ਜਿਹੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ। ਇਸੇ ਤਰ੍ਹਾਂ ਇਹ ਰੈਸਪੀ ਆ ਜਿਹੜੀ ਬਹੁਤ ਹੀ ਛੇਤੀ ਬਣ ਜਾਂਦੀ ਆ, ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਓ। ਜਿਹੜੇ ਮੇਰੇ ਚੈਨਲ 'ਤੇ ਨਵੇਂ ਨੇ ਉਹਨਾਂ ਨੂੰ ਉਹ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰ ਦਿਓ। ਇਸੇ ਤਰ੍ਹਾਂ ਜੇ ਆਪਣੀ ਪਲੇਟ ਆ ਜਿਹੜੀ ਰਾਜਮਾ ਚਾਵਲ ਦੀ ਇਹ ਤਿਆਰ ਆ। ਅਤੇ ਇੱਧਰ ਆਪਾਂ ਇੱਕ ਪਾਸੇ ਰੋਟੀ ਆ ਜਿਹੜੀ ਉਹ ਵੀ ਤਿਆਰ ਕੀਤੀ ਆ, ਉਹਦੀ ਪਲੇਟ ਵੀ ਆਪਾਂ ਨਾਲ ਹੀ ਸਰਵ ਕਰ ਲਵਾਂਗੇ।
ਤੇ ਦੇਖੋ ਜਿਹੜਾ ਰਾਜਮਾ ਦਾ ਕਲਰ ਆ ਬਹੁਤ ਵਧੀਆ ਆਇਆ। ਨਾਲ ਆਪਾਂ ਸਿਰਕੇ ਵਾਲੇ ਪਿਆਜ਼ ਨੇ ਜਿਹੜੇ ਉਹ ਲਏ ਨੇ। ਸਿਰਕੇ ਵਾਲੇ ਪਿਆਜ਼ ਵੀ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਲੱਗਦੇ ਨੇ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਾਲ ਹੀ ਲਾਈਕ ਤੇ ਕਲਿੱਕ ਕਰ ਦਿਓ ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ ਉਹ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।